ਹੁਣ ਕੱਲ ਜਵਾਕ ਜੀ ਨੇ ਪਵਾਤਾ ਸੀ ਨੌਂਦਾ ਸਾਡੇ ਤਾਂ। ਅਸੀਂ ਵਿਆਹ ਜੇ ਚ ਗਏ, ਪਤੰਦਰ ਨੇ ਜਾ ਕੇ ਪਹਿਲਾ ਗਾਣੀ ਲਵਾ ਲਿਆ, ਕਰੀ ਜਾਵੇ ਬੰਬ ਆ ਗਿਆ, ਬੰਬ ਆ ਗਿਆ। ਜਦੋਂ ਮੈਂ ਦੇਖਿਆ ਨਾ, ਮੇਰਾ ਤਾਂ ਪਕੌੜਾ ਜਿਹਾ ਗਲ 'ਚ ਫਸ ਗਿਆ। ਮੈਂ ਤਾਂ ਆਸਾ ਪਾਸਾ ਜਿਹਾ ਦੇਖਿਆ ਭਰਾਵਾ, ਫੜੀ ਜਵਾਕ ਜੀ ਦੀ ਬਾਂਹ ਪੈਲਸ ਦੀ ਪਿਛਲੀ ਕੰਧ ਕੋਲੇ ਲੈ ਗਿਆ। ਉਹ ਮੈਂ ਕਿਹਾ ਇੱਥੇ ਤਾਂ ਪਹਿਲੀ ਪੰਜਾਹ ਬੰਬਾਂ ਦਾ ਨਹੀਂ ਪਤਾ ਲੱਗ ਰਿਹਾ, ਮਹਾ ਤੂੰ ਕਿਤੇ ਇਕਵੰਜਾ ਨਾ ਕਰਾ ਦੀ। ਮੈਨੂੰ ਕਹੀ ਜਾਵੇ, ਕਹਿੰਦਾ ਪਾਪਾ ਨੱਚ ਲੈਣ ਦੇ ਯਾਰ। ਮੈਂ ਕਿਹਾ ਇੱਥੇ ਤਾਂ ਨੱਚ ਲੇਗਾ, ਜਿਹੜੇ ਸਾਈਬਰ ਕ੍ਰਾਈਮ ਵਾਲੇ ਪਹਿਲਾਂ ਪਵਾਉਣਗੇ, ਮੈਂ ਕਿਹਾ ਉੱਥੇ ਨਹੀਂ ਨਾ ਹਿਸਾਬ ਚ ਆਉਣੀ ਕਹਾਣੀ। ਕਹਿੰਦਾ ਯਾਰ ਮੈਂ ਸਮਝਿਆ ਨਹੀਂ। ਮੈਂ ਕਿਹਾ ਬਾਜਵਾ ਸਾਹਿਬ ਦੀ ਰੀਸ ਨਾ ਕਰ, ਮੈਂ ਕਿਹਾ ਜਿੰਨੀ ਉਹਨਾਂ ਕੋਲੇ ਜ਼ਮੀਨ ਆ ਉਨੀ ਆਪਣੀ ਉਮਰ ਨਹੀਂ ਹੈਗੀ। ਮੈਂ ਕਿਹਾ ਸਮਝਣ ਸਮਝਾਉਣ ਚ ਇੰਨਾ ਟਾਈਮ ਨਹੀਂ ਹੈਗਾ। ਮੈਂ ਕਿਹਾ ਤੇਰਾ ਮੇਰੇ ਤੋਂ ਤਾਂ ਮੈਂ ਕਿਹਾ ਤੂੜੀ ਵਾਲੇ ਦਿਹਾੜੀਏ ਨਹੀਂ ਹੋ ਰਹੇ, ਮੈਂ ਕਿਹਾ ਮੈਂ ਤੈਨੂੰ ਵਕੀਲ ਕਿੱਥੇ ਕਰਾ ਕੇ ਦੇ ਦੂੰ ਹੈ। ਉਹ ਵੱਡੇ ਲੀਡਰ ਨੇ, ਮੈਂ ਕਿਹਾ ਉਹਨਾਂ ਦਾ ਬਿਆਨ ਦਿੱਤਾ ਚੱਲ ਗਿਆ। ਮੈਂ ਕਿਹਾ ਆਪਣੇ ਤਾਂ ਜੇ ਦੋ ਮਾਰੇ ਪੁੜੇ ਤੇ ਨਾ, ਮੈਂ ਕਿਹਾ ਆਪਾਂ ਨੂੰ ਤਾਂ ਦੀਵਾਲੀ ਤੇ ਚੜਾਏ ਪੜਾਕੇ ਵੀ ਦੱਸਣੇ ਪੈ ਜਾਣਗੇ ਵੀ ਕਿੰਨੇ ਮਿਰਚ ਦੇ ਪੈਕਟ ਸੀਗੇ ਜੀ, ਕਿੰਨੀਆਂ ਫੁੱਲ ਝੜੀਆਂ ਸੀ, ਕਿੰਨੇ ਨਾਰ ਸੀ, ਕਿਹੜੀ ਫੈਕਟਰੀ ਚੋਂ ਆਏ ਨੇ। ਮੈਂ ਕਿਹਾ ਪੁੱਤ ਉਹ ਸਾਹਿਬ ਨੂੰ ਵੀ ਆਹ ਵੀਡੀਓ ਜਾਲੇ ਫਸਾ ਕੇ ਤੈਨੂੰ ਕਿਤੇ ਫੋਟੋਗ੍ਰਾਫਰ ਹੀ ਨਾ ਫਸਾ ਦੇ। ਮੈਂ ਕਿਹਾ ਐ ਕਰ, ਮੈਂ ਕਿਹਾ ਆ ਫੋਟੋਗ੍ਰਾਫਰ ਜੇ ਮੂਹਰੇ ਹੱਥ ਬੰਨ ਲਾ ਵੀ ਕਟਾ ਲਾ। ਮੈਂ ਕਿਹਾ ਚੁੱਪ ਕਰਕੇ ਆ ਬਿਆਨ ਜਾ ਵੀ ਮੇਰੇ ਤੋਂ ਤਾਂ ਐਵੇਂ ਗਲਤੀ 'ਚ ਗਾਣਾ ਲੱਗ ਗਿਆ ਜੀ। ਮੈਂ ਤਾਂ ਜਾ ਕੇ ਫੋਟੋਗ੍ਰਾਫਰ ਜੀ ਦੇ ਪਾਇਆ ਜੇਬ 'ਚ ਸੌ ਰੁਪਇਆ। ਸ਼ੇਰਾ ਮੇਰਾ ਮੁੰਡਾ ਤਾਂ ਗਲਤੀ ਨਾਲ ਨੱਚ ਬੈਠਾ ਬੰਬ ਵਾਲੇ ਗਾਣੇ ਤੇ, ਇਹਨੂੰ ਕੱਟ ਦੇ। ਮੈਂ ਕਿਹਾ ਭਾਈ ਹੋਰ ਕੋਈ ਮਰਜ਼ੀ ਬਣਾ ਲਈ ਮੁੰਡੇ ਦੀ ਮੂਵੀ, ਮੈਂ ਕਿਹਾ ਇਹਨੂੰ ਡਿਲੀਟ ਮਾਰ ਦੇ। ਕਹਿੰਦਾ ਤਾਂ ਯਾਰ ਮੈਂ ਸਮਝਿਆ ਨਹੀਂ। ਮੈਂ ਕਿਹਾ ਸ਼ੇਰਾ ਤੂੰ ਹਜੇ ਸਮਝ ਜਾਏਗਾ, ਸਾਈਬਰ ਕ੍ਰਾਈਮ ਵਾਲਿਆਂ ਨੇ ਨਹੀਂ ਸਮਝਣਾ। ਮੈਂ ਕਿਹਾ ਚਿੱਤਾ ਹਜੇ ਵੀ ਕਾਉ ਮਾਉ ਕਰੀ ਜਾਂਦਾ ਵੀ ਕਿਤੇ ਹੋਰ ਨਾ ਮਾਨ ਸਾਹਿਬ ਕਹਿ ਦੇਣ ਵੀ ਪੰਜਾਹ ਤੋਂ ਇਕਵੰਜਾ ਬੰਬ ਹੋ ਗਏ, ਜਿਹਨੇ ਇਕਵੰਜਵਾਂ ਕੀਤਾ ਹੁਣ ਉਹਨੂੰ ਚੱਕ ਲਿਆਓ। ਹਜੇ ਤਾਂ ਮਹਾ ਸਾਲਾ ਕਣਕ ਬਣੀ ਵੱਡੀ ਓਏ। ਮੈਂ ਕਿਹਾ ਕਿਹੜਾ ਬੰਬ ਬੰਨਤਾ ਸੀ ਮੈਂ ਕਿਹਾ ਤੂੰ ਹੀ ਥੱਲੇ।